Anmol heere Punjab de channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮੇਜਰ ਸਿੰਘ ਸੀੜੇ। ਅੱਜ 30 ਸਤੰਬਰ ਹੈ। ਅੱਜ ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਖਾਤਰ ਪੂਰੇ ਪੰਜਾਬ ਨੂੰ ਬੰਦ ਕੀਤਾ ਹੋਇਆ। ਅਸੀਂ ਅੱਜ ਕਸਬਾ ਘੱਗਾ ਦੇ ਵਿੱਚ ਸਥਿਤ ਹਾਂ। ਤੁਹਾਨੂੰ ਪਲ ਪਲ ਦੀ ਘੱਗੇ ਦੀ ਜਾਣਕਾਰੀ ਦੇਣ ਵਾਸਤੇ ਅਸੀਂ ਅੱਜ ਘੱਗਾ ਦੇ ਵਿੱਚ ਸਥਿਤ ਹਾਂ। ਇੱਥੇ ਕਿਸਾਨ ਉਗਰਾਹਾਂ ਜਥੇਬੰਦੀ ਵੱਲੋਂ ਇੱਥੇ ਆਪਣਾ ਮੋਰਚਾ ਲਾਇਆ ਹੋਇਆ, ਇੱਥੇ ਧਰਨਾ ਲਾਇਆ ਹੋਇਆ, ਜੋ ਅਰਥੀ ਫੂਕ ਮੁਜਾਹਰਾ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਂਗੇ, ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਨੇ ਉਹਨਾਂ ਦੇ ਵਿਚਾਰ। ਤੁਸੀਂ ਦੇਖਦੇ ਰਹੋ Anmol heere Punjab de channel. ਮੈਂ ਆ ਘੱਗੇ ਤੋਂ ਮੇਜਰ ਸਿੰਘ ਸੀੜੇ। ਸਾਡੇ ਨਾਲ ਉਗਰਾਹਾਂ ਇਕਾਈ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਬਰਾਸ ਨੇ। ਅਸੀਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਕੀ ਨੇ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਕਿਸਾਨਾਂ ਵੱਲੋਂ ਜਿਹੜਾ ਪੰਜਾਬ ਬੰਦ ਕੀਤਾ ਗਿਆ, ਉਹਦੇ ਸੰਬੰਧ ਦੇ ਵਿੱਚ ਕੀ ਕਹੋਗੇ ਜੀ?
ਇਹ ਜਿਹੜੇ ਸਾਡੇ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਅਤੇ ਮੰਨੀਆਂ ਮੰਗਾਂ ਨੂੰ ਲੈ ਕੇ ਸਾਡੇ ਪੰਜਾਬ ਦੀਆਂ ਦੋ ਜਿਹੜੇ ਫੋਰਮ ਨੇ, ਬਾਰਡਰਾਂ ਦੇ ਉੱਪਰ ਬੈਠੇ ਨੇ ਹਰਿਆਣੇ ਦੇ ਉੱਪਰ, ਉਹਨਾਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ ਭਾਰਤ ਬੰਦ ਦੀ, ਉਹਨੂੰ ਸਿਰੇ ਚੜ੍ਹਾਉਣ ਵਾਸਤੇ ਉਹਦੀ ਹਮਾਇਤ ਦੇ ਵਿੱਚ ਤਾਲਮੇਲ ਰੂਪ ਦੇ ਵਿੱਚ ਅੱਜ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਵੀ ਪੂਰੇ ਪੰਜਾਬ ਦੇ 18 ਜ਼ਿਲ੍ਹਿਆਂ ਦੇ ਵਿੱਚ ਬਲਾਕ ਪੱਧਰੇ ਪ੍ਰੋਗਰਾਮ ਕਰਕੇ ਆਪਾਂ ਇਹਦਾ ਸਹਿਯੋਗ ਵਜੋਂ ਬੈਠੇ ਹਾਂ ਤੇ ਸੈਂਟਰ ਸਰਕਾਰ ਨੂੰ ਇਹ ਜ਼ੋਰ ਦੇ ਨਾਲ ਕਹਿੰਦੇ ਆ ਵੀ ਜਿਹੜੇ ਸਾਡੇ ਸਾਥੀ ਡੱਲੇਵਾਲ ਸਾਹਿਬ 34 ਦਿਨਾਂ ਦੇ ਉੱਪਰੋਂ ਮਰਨ ਵਰਤ ਦੇ ਉੱਪਰ ਬੈਠੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਨਹੀਂ। ਉਹ ਮੰਗਾਂ ਨੂੰ ਮੰਨ ਕੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਤੁੜਾਇਆ ਜਾਵੇ। ਬਾਕੀ ਜਿਹੜੀ ਮੋਦੀ ਸਰਕਾਰ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਵਿਵਹਾਰ ਹੈ ਉਹ ਇਸ ਤਰ੍ਹਾਂ ਦਾ ਕਰ ਰਹੀ ਹੈ ਜਿਵੇਂ ਅਸੀਂ ਕਿਤੇ ਪਾਕਿਸਤਾਨ ਤੋਂ ਆਏ ਹੁੰਦੇ ਹਾਂ। ਕਿਉਂਕਿ ਪਹਿਲਾਂ ਤਾਂ ਪੰਜਾਬ ਦੇ ਜਿਹੜੇ ਕਿਸਾਨ ਤੇ ਇਹ ਕਹਿੰਦੇ ਵੀ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਦਿੱਲੀ ਜਾਵਾਂਗੇ, ਪਰ ਕਿਸਾਨਾਂ ਨੇ ਸਰਕਾਰ ਦਾ ਰੁਖ ਦੇਖ ਕੇ ਜਦੋਂ ਇਹ ਗੱਲ ਕਰੀ ਵੀ ਅਸੀਂ 100-100 ਦਾ, 101 ਜਣਿਆਂ ਦਾ ਕਾਫਲਾ ਲੈ ਕੇ ਅਸੀਂ ਦਿੱਲੀ ਜਾਵਾਂਗੇ, ਉਹ ਜਾਣ ਦੀ ਕੋਸ਼ਿਸ਼ ਕਰੀ ਤਾਂ ਮੋਦੀ ਸਰਕਾਰ ਨੇ ਉਹ ਕਿਸਾਨਾਂ ਨੂੰ ਵੀ ਗੋਲਿਆਂ ਦੇ ਨਾਲ, ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਉਹਨਾਂ ਦੇ ਉੱਪਰ ਐਂ ਬੰਬਾਰੀ ਕਰਕੇ ਕਿਸਾਨਾਂ ਦੇ ਉੱਪਰ ਜਿਹੜਾ ਅੰਨ੍ਹਾ ਤਸ਼ੱਦਦ ਢਾਇਆ ਸੀ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਅਤੇ ਇੱਕ ਪੰਜਾਬ ਸਰਕਾਰ ਨੂੰ ਜਿਹੜੇ ਸੈਂਟਰ ਸਰਕਾਰ ਨੇ ਖੇਤੀ ਕਾਲੇ ਕਾਨੂੰਨਾਂ ਦੇ ਜਿਹੜੇ ਖਰੜੇ ਭੇਜੇ ਨੇ, ਉਹ ਸੂਬਿਆਂ ਨੂੰ 25 ਤਰੀਕ ਨੂੰ ਭੇਜੇ ਨੇ ਤੇ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹਦੇ ਤੇ ਵੀ ਇਸ ਗੱਲ ਦਾ ਪ੍ਰੈਸ਼ਰ ਪਾਉਣੇ ਆ, ਦਬਾਅ ਬਣਾਉਣੇ ਆ ਵੀ ਇਹ ਜਿਹੜੇ ਖੇਤੀ ਕਾਲੇ ਕਾਨੂੰਨ ਨੇ ਇਹ ਪੰਜਾਬ ਦੇ ਵਿੱਚ ਲਾਗੂ ਨਾ ਕਰੇ, ਇਹਨਾਂ ਨੂੰ ਰੱਦ ਕਰੇ, ਕਿਉਂਕਿ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਸਾਡੇ ਮਜ਼ਦੂਰਾਂ ਦਾ ਰੁਜ਼ਗਾਰ ਮਾਰਦੇ ਨੇ, ਆੜ੍ਹਤੀ ਭਰਾਵਾਂ ਦਾ ਰੁਜ਼ਗਾਰ ਮਾਰਦੇ ਨੇ ਤੇ ਕਿਸਾਨਾਂ ਦੀ ਲੁੱਟ ਕਰਾਉਂਦੇ ਨੇ ਤੇ ਹੋਰ ਜਨਤਕ ਵੰਡ ਪ੍ਰਣਾਲੀ ਦਾ ਭੋਗ ਪਾਉਂਦੇ ਨੇ, ਦੁਕਾਨਦਾਰ ਵੀਰਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਮਾਰਦੇ ਨੇ। ਵੀ ਇਹ ਜਿਹੜੇ ਕਾਲੇ ਕਾਨੂੰਨ ਨੇ ਪੰਜਾਬ ਦੇ ਲੋਕ ਇਹ ਕਦੇ ਵੀ ਲਾਗੂ ਨਹੀਂ ਹੋਣ ਦੇਣਗੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਵੀ ਇਹ ਜਿਹੜੇ ਕਾਨੂੰਨ ਨੇ ਰੱਦ ਕੀਤੇ ਜਾਣ, ਨਹੀਂ ਪੰਜਾਬ ਦੇ ਲੋਕਾਂ ਦਾ ਜਿਹੜੇ ਰੋਹ ਦਾ ਸਾਹਮਣਾ ਭਗਵੰਤ ਮਾਨ ਸਰਕਾਰ ਨੂੰ ਵੀ ਕਰਨਾ ਪਊਗਾ ਤੇ ਸੈਂਟਰ ਸਰਕਾਰ ਨੂੰ ਵੀ ਕਰਨਾ ਪਊਗਾ।
ਅੱਜ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਕਿਹੜੇ ਕਿਹੜੇ ਪੰਜਾਬ ਦੇ ਵਿੱਚ ਪ੍ਰੋਗਰਾਮ ਨੇ ਜਿਹੜੇ ਉਲੀਕੇ ਗਏ ਨੇ?
ਅੱਜ ਪੰਜਾਬ ਦੇ ਵਿੱਚ ਜਿਹੜੇ ਪ੍ਰੋਗਰਾਮ ਨੇ ਇਹ ਫਿਲਹਾਲ ਕਾਲ ਤਾਂ ਇਹ ਹਮਾਇਤ ਵਾਲੀ ਦੀ ਜਿਹੜੀ 18 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਬਲਾਕਾਂ ਦੇ ਉੱਪਰ ਆਪਣੇ ਧਰਨੇ ਲੱਗ ਰਹੇ ਨੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਪੰਜ ਜਗ੍ਹਾ ਦੇ ਵਿੱਚ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਲਮੇਲਵੇਂ ਰੂਪ ਦੇ ਵਿੱਚ। ਅਮਿਤ ਸ਼ਾਹ ਤੇ ਮੋਦੀ ਦੀ ਜਿਹੜੀ ਆਪਾਂ ਨੇ ਅਰਥੀ ਹੈ, ਉਹ ਰੋਸ ਦੇ ਵਿੱਚ ਫੂਕਣੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਡੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਗੈਰ ਰਾਜਨੀਤਿਕ ਥੜੇ ਵੱਲੋਂ 4 ਤਰੀਕ ਦੀ ਕਾਲ ਦਿੱਤੀ ਗਈ ਹੈ ਇਕੱਠ ਦੀ ਬਾਰਡਰਾਂ ਦੇ ਉੱਪਰ, ਉਸੇ ਕਾਲ ਨੂੰ ਆਪਾਂ ਵੀ ਲਾਗੂ ਕਰ ਰਹੇ ਹਾਂ, ਕਿਉਂਕਿ ਤਾਲਮੇਲਵੇਂ ਰੂਪ ਦੇ ਵਿੱਚ ਜਿਹੜਾ ਸੰਘਰਸ਼ ਆਪਾਂ ਅੱਗੇ ਲੈ ਕੇ ਜਾ ਰਹੇ ਹਾਂ। ਮੋਦੀ ਹਕੂਮਤ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਇਕੱਲੇ ਨਹੀਂ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਪਿੱਠ ਤੇ ਖੜ੍ਹੇ ਹਾਂ। ਇਹਦੇ ਵਿੱਚੋਂ 4 ਤਰੀਕ ਨੂੰ ਟੋਹਾਣੇ ਦੇ ਵਿੱਚ ਵੱਡੀ ਮਹਾ ਪੰਚਾਇਤ ਆ ਜਿਹੜੀ, ਉਹ ਕਰਕੇ, ਵੱਡਾ ਇਕੱਠ ਕਰਕੇ ਮੋਦੀ ਸਰਕਾਰ ਤੇ ਦਬਾਅ ਬਣਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਸਾਡੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਵੀਰਾਂ ਨੂੰ ਲਾਮਬੰਦ ਵੀ ਕੀਤਾ ਜਾ ਰਿਹਾ ਹੈ।
ਅੱਜ ਜਥੇਬੰਦੀ ਵੱਲੋਂ ਕਸਬਾ ਘੱਗਾ ਦੇ ਵਿੱਚ ਕੀ ਪ੍ਰੋਗਰਾਮ ਉਲੀਕਿਆ ਗਿਆ?
ਅੱਜ ਕਸਬਾ ਘੱਗਾ ਦੇ ਵਿੱਚ ਆਪਾਂ ਰੋਡ ਦੇ ਉੱਪਰ ਬਹਿ ਕੇ ਤੇ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਅਰਥੀ ਹੈ, ਉਹ ਫੂਕਣੀ ਹੈ ਤੇ ਤਾਲਮੇਲਵੇਂ ਸੰਘਰਸ਼ ਦੀ ਤਾਲਮੇਲਵੇਂ ਰੂਪ ਦੇ ਵਿੱਚ ਜਿਹੜੀ ਹਮਾਇਤ ਆਪਾਂ ਉਹ ਕਰਨ ਵਾਸਤੇ ਆਹ ਰੋਡ ਦੇ ਉੱਪਰ ਬੈਠੇ ਹੋਏ ਆ।
ਬਹੁਤ ਬਹੁਤ ਧੰਨਵਾਦ। ਇਹ ਸੀ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਬਰਾਸ, ਜਿਹਨੇ ਸਾਨੂੰ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ। ਇਸ ਧਰਨੇ ਦੇ ਵਿੱਚ ਅੱਜ ਇੱਕ ਬਾਬਾ ਜੀ ਆਏ ਹੋਏ ਨੇ, ਅਸੀਂ ਕਰਦੇ ਹਾਂ ਬਾਬਾ ਜੀ ਨਾਲ ਗੱਲ, ਕੀ ਨੇ ਉਹਨਾਂ ਦੇ ਵਿਚਾਰ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਫੋਕਸ ਕਰਕੇ ਬਾਬਾ ਜੀ ਨੂੰ ਦਿਖਾਇਆ ਜਾਵੇ। ਬਾਬਾ ਜੀ।
ਕਾਲ ਜੀ।
ਬਾਬਾ ਜੀ, ਕਿੱਥੋਂ ਆਏ ਹੋ?
ਮੈਂ ਖੇੜੀ ਨਗਾਈਆਂ ਤੋਂ ਆਇਆ ਜੀ, ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਹੈ, ਉਦਾਸੀਨ ਸੰਪਰਦਾਇ ਦਾ।
ਬਾਬਾ ਜੀ, ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ, ਤੁਸੀਂ ਕੀ ਕਹੋਗੇ ਉਹਦੇ ਸੰਬੰਧ ਵਿੱਚ?
ਮੈਂ ਇਹਨਾਂ ਦੇ ਸੰਬੰਧ ਵਿੱਚ ਪਹਿਲਾਂ ਵੀ ਵੀਡੀਓ ਪਾਈ ਹੈ ਕਿ ਡੱਲੇ ਸਾਹਿਬ ਨੇ ਜਿਹੜੇ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਜਿਹੜਾ ਸਰੀਰ ਹੈ ਬੜਾ ਨਾਜ਼ੁਕ ਹੁੰਦਾ ਜਾਂਦਾ ਹੈ। ਤੇ ਸਰਕਾਰ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਤਾਂ ਉਹਨਾਂ ਨੂੰ ਜਲਦੀ ਪਾਸ ਹੋ ਜਾਣ।
ਅੱਜ ਬਾਬਾ ਜੀ ਫਿਰ ਕਿੱਥੇ ਜਾ ਰਹੇ ਹੋ?
ਅੱਜ ਮੈਂ ਪਹਿਲਾਂ ਤਾਂ ਹੁਣ ਜਿਹੜਾ ਘੱਗਾ ਕਸਬਾ ਹੈ ਉੱਥੇ ਆਇਆ, ਧਰਨੇ ਦੇ ਵਿੱਚ ਹਾਜ਼ਰੀ ਲਵਾਉਣ ਆਇਆ। ਬਾਕੀ ਇਸ ਵੇਲੇ ਮੈਂ ਖਨੌਰੀ ਜਾ ਰਿਹਾ, ਉੱਥੇ ਵੀ ਆਪਦਾ ਜਿਹੜਾ ਯੋਗਦਾਨ ਹੈ, ਉੱਥੇ ਬੈਠਣ ਦਾ, ਜਾਣ ਦਾ ਕਿਸਾਨਾਂ ਦੇ ਵਿੱਚ ਮੈਂ ਖਨੌਰੀ ਜਾ ਕੇ ਆਪਣੀ ਹਾਜ਼ਰੀ ਲਗਵਾਊਂਗਾ।